ਚਲੋ ਖੈਰ, ਕੋਈ ਰਹਿ ਤਾਂ ਨਹੀਂ ਗਿਆ ਆਪਣਾ ਪੱਤਰਕਾਰ?
ਨਹੀਂ ਜੀ, ਨਹੀਂ। ਅੱਜ ਦੀ ਪ੍ਰੈਸ ਕਾਨਫਰੰਸ ਬਾਰੇ ਬਰੀਫ ਕਰ ਦਿਓ, ਕਾਹਦੇ ਵਾਸਤੇ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ? ਅੱਗੇ ਨੂੰ ਆ ਜਾਓ।
ਦੇਖੋ, ਸਭ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਪੱਤਰਕਾਰ ਦੋਸਤੋ, ਸਾਡੇ ਇੱਕ ਨਿਮਾਣੇ ਜਿਹੇ ਸੱਦੇ ਤੇ ਤੁਸੀਂ ਸਾਰੇ ਜਾਣੇ ਸਾਡੀ ਗੱਲ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਲੈ ਕੇ ਜਾਣ ਦੇ ਲਈ ਇੱਥੇ ਪਹੁੰਚੇ ਹੋ। ਇਸ ਲਈ ਤੁਹਾਡਾ ਪੂਰੇ ਦੇ ਪੂਰੇ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਔਰ ਕਿਸਾਨ ਜਮਾਤ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੀ ਆਇਆਂ ਨੂੰ ਤੁਹਾਨੂੰ ਸਾਰਿਆਂ ਨੂੰ, ਤੁਸੀਂ ਸਾਡੀ ਗੱਲ ਅੱਗੇ ਲੈ ਕੇ ਜਾ ਰਹੇ ਹੋ। ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਕਰਨ ਲੱਗੇ ਹਾਂ, ਇਹਦੀ ਮੇਨ ਵਜ੍ਹਾ ਇਹ ਹੈ ਕਿ ਦੇਖੋ, ਜਿਸ ਤਰੀਕੇ ਦੇ ਨਾਲ ਸਰਕਾਰਾਂ, ਚਾਹੇ ਉਹ ਕੇਂਦਰ ਦੀ ਸਰਕਾਰ ਹੋਵੇ, ਚਾਹੇ ਉਹ ਰਾਜਾਂ ਦੀਆਂ ਸਰਕਾਰਾਂ ਹੋਣ, ਲੋਕਾਂ ਦੇ ਉੱਪਰ ਹਮਲਾਵਰ ਨੇ, ਕਿਸਾਨਾਂ ਦੇ ਕੋਲੋਂ ਜ਼ਬਰਦਸਤੀ ਹਰ ਹੀਲੇ ਜ਼ਮੀਨਾਂ ਖੋਹ ਕੇ ਕਾਰਪੋਰੇਟਸ ਦੇ ਹਵਾਲੇ ਕਰਕੇ ਔਰ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਵਾਉਣ ਦੀਆਂ ਸਾਜ਼ਿਸ਼ਾਂ ਰਚਣ ਦੇ ਤਹਿਤ ਪਿੱਛੇ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਲੈ ਕੇ ਆਈ। ਉਹਦੇ ਤੇ ਲੋਕਾਂ ਨੇ ਤਕੜੇ ਹੋ ਕੇ ਫਾਈਟ ਕੀਤਾ, ਪਿੱਛੇ ਮੋੜ ਲਈ। ਲੇਕਿਨ ਅੱਜ ਸਾਡੀ ਸਟੇਟ ਦੀ ਗਵਰਨਮੈਂਟ ਉਹਦੇ ਨਾਲੋਂ ਵੀ ਖਤਰਨਾਕ ਲੈਂਡ ਪੂਲਿੰਗ ਲੈ ਕੇ ਆ ਗਈ ਕਿ ਲੋਕਾਂ ਨੂੰ ਜ਼ਮੀਨ ਦਾ ਪੈਸਾ ਵੀ ਕੋਈ ਨਹੀਂ ਦੇਣਾ ਔਰ ਫ੍ਰੀ ਆਫ ਕਾਸਟ ਜ਼ਮੀਨ ਲੈ ਲੈਣੀ ਹੈ। ਔਰ ਇਹਦੇ 'ਚ ਚਿੰਤਾਵਾਂ ਬਹੁਤ ਵੱਡੀਆਂ ਇਹ ਨੇ ਕਿ ਜੇਕਰ ਇਹ ਲੈਂਡ ਪੂਲਿੰਗ ਦੇ ਵਿੱਚ ਸਰਕਾਰ ਸਫਲ ਹੁੰਦੀ ਹੈ ਤਾਂ ਸਵਾਲ ਸਭ ਤੋਂ ਵੱਡਾ ਹੈ ਕਿ ਘੱਟੋ ਘੱਟ ਜਿਹੜੇ 65,000 ਏਕੜ ਜ਼ਮੀਨ ਜਾਣੀ ਹੈ ਤੇ 50,000 ਪਰਿਵਾਰ ਜਿਹੜੇ ਡਾਇਰੈਕਟ ਇਨਡਾਇਰੈਕਟ ਢੰਗ ਦੇ ਨਾਲ ਬੇਰੁਜ਼ਗਾਰ ਹੋਣੇ ਨੇ, 162-63 ਪਿੰਡ ਉੱਜੜਨੇ ਨੇ। ਜੇ 162-63 ਪਿੰਡ ਉੱਜੜਨੇ ਆ ਤਾਂ ਇਹਦਾ ਮਤਲਬ ਇਹ ਹੈ ਕਿ ਇਕੱਲੀ ਕਿਸਾਨੀ ਦਾ ਇਸ਼ੂ ਨਹੀਂ ਰਿਹਾ। ਖੇਤੀ ਦੇ ਵਿੱਚੋਂ ਜਿਨ੍ਹਾਂ ਲੋਕਾਂ ਨੂੰ ਰੁਜ਼ਗਾਰ ਮਿਲਦਾ ਸੀ, ਇਹ ਉਹਨਾਂ ਦਾ ਇਸ਼ੂ ਵੀ ਹੈ। ਔਰ 65,000 ਏਕੜ ਦੇ ਵਿੱਚੋਂ ਜਿਹੜਾ ਅਨਾਜ ਪੈਦਾ ਹੋਣਾ ਸੀ, ਜਿਹੜੀਆਂ ਸਬਜ਼ੀਆਂ ਜਿੱਥੋਂ ਪੈਦਾ ਹੋਣੀਆਂ ਸੀ, ਉਹਨਾਂ ਦੀ ਪ੍ਰੋਡਕਸ਼ਨ ਘਟਣੀ ਹੈ ਤੇ ਹਰ ਵਿਅਕਤੀ ਦੀ ਜੇਬ ਤੇ ਵੀ ਬੋਝ ਪੈਣਾ ਹੈ। ਇਹ ਛੋਟਾ ਜਿਹਾ ਇਸ਼ੂ ਨਹੀਂ ਹੈ, ਇਹ ਸਾਡੇ ਸਾਰਿਆਂ ਦਾ ਸਾਂਝਾ ਇਸ਼ੂ ਹੈ। ਇਸੇ ਤਰੀਕੇ ਦੇ ਨਾਲ ਭਾਰਤ ਸਰਕਾਰ ਜਿਸ ਤਰ੍ਹਾਂ ਲਗਾਤਾਰ ਡੋਨਾਲਡ ਟਰੰਪ ਸਾਡੇ ਤੇ ਦਬਾਅ ਬਣਾ ਰਿਹਾ ਹੈ ਕਿ ਅਸੀਂ ਟੈਕਸ ਵਧਾ ਦਿਆਂਗੇ, ਅਸੀਂ ਹੋਰ ਟੈਕਸ ਲਾਵਾਂਗੇ, ਔਰ ਸਾਡੀ ਸਰਕਾਰ ਬੇਸ਼ੱਕ ਹਜੇ ਸਟੈਂਡ ਆਪਦਾ ਰੱਖੀ ਬੈਠੀ ਹੈ, ਪਰ ਸਾਨੂੰ ਇਹ ਵੀ ਲੱਗਦਾ ਹੈ ਕਿ ਜਿਹੋ ਜਿਹਾ ਸਾਡੀ ਸਰਕਾਰ ਦਾ ਪਿੱਛੇ ਵਤੀਰਾ ਹੈ, ਕਿਸਾਨਾਂ ਪ੍ਰਤੀ ਕਿਸੇ ਦੀ ਸੁਹਿਰਦਤਾ ਨਹੀਂ, ਔਰ ਉਹ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਉਹ ਸਾਡੇ ਕਿਸਾਨਾਂ ਲਈ ਇਕੱਲਿਆਂ ਲਈ ਨਹੀਂ, ਉਹ ਆਮ ਲੋਕਾਂ ਲਈ ਵੀ ਓਨਾ ਹੀ ਘਾਤਕ ਹੈ, ਕਿਉਂਕਿ ਉਹਦੇ ਵਿੱਚ ਜਿਹੜਾ ਮੱਕਾ ਤੇ ਸੋਇਆਬੀਨ ਆਉਣਾ ਹੈ, ਉਹ ਜੈਨੇਟਿਕ ਮੋਡੀਫਾਈਡ ਆਉਣਾ ਹੈ, ਉਹ ਹਰ ਇੱਕ ਵਿਅਕਤੀ ਲਈ ਬੜਾ ਖਤਰਨਾਕ ਹੈ। ਸੋ ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਪਿੱਛੇ ਤੁਸੀਂ ਦੇਖਿਆ, ਪਿਛਲਾ ਆਪਾਂ ਸਮਾਂ ਲੰਘਾਇਆ, ਝੋਨੇ ਦਾ ਸੀਜ਼ਨ, ਕਿਸਾਨ ਰੱਜ ਕੇ ਲੁੱਟਿਆ ਗਿਆ। ਝੋਨਾ ਖਰੀਦਣ ਦੀ ਜਿਹੜੀ ਨਮੀ ਦੀ ਦਰ ਸੀ, ਸੀਮਾ ਸੀ ਜਿਹੜੀ, ਉਹ 17 ਮੋਇਸਚਰ ਤੇ ਝੋਨਾ ਖਰੀਦਿਆ ਜਾਂਦਾ ਸੀ, ਲੇਕਿਨ ਕਿਸਾਨਾਂ ਦਾ 11-11 ਮੋਇਸਚਰ ਤੇ ਝੋਨਾ ਚਲਿਆ ਗਿਆ, ਫਿਰ ਵੀ ਕਿਸਾਨ ਰੱਜ ਕੇ ਲੁੱਟਿਆ ਗਿਆ ਔਰ ਉਹਨਾਂ ਨੂੰ ਵੱਡੀਆਂ ਕੱਟ ਲਵਾਉਣੇ ਪਏ ਨੇ। ਔਰ ਬਿਲਕੁਲ ਪਿਛਲੀ ਵਾਰੀ ਦੀ ਤਰ੍ਹਾਂ ਐਤਕੀ ਵੀ ਸਾਨੂੰ ਜਿਹੜਾ ਕਿਸਾਨ ਦਾ ਝੋਨੇ ਦਾ ਮਾਮਲਾ ਹੈ, ਉਹ ਓਨਾ ਹੀ ਖਤਰਨਾਕ ਨਜ਼ਰ ਆ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਹੀ ਮੰਤਰੀਆਂ ਦੀ ਜਿਹੜੇ ਕੈਬਨਿਟ ਮਿਨਿਸਟਰ ਨੇ, ਉਹਨਾਂ ਨੇ ਪ੍ਰੈਸ ਦੇ ਸਾਹਮਣੇ ਆ ਕੇ ਕਹਿਤਾ ਕਿ ਵੀ ਸਾਡੇ ਹੱਥ ਖੜੇ ਹੈ, ਕੇਂਦਰ ਜੇ ਅੱਗੋਂ ਸਾਨੂੰ ਜਗ੍ਹਾ ਪ੍ਰੋਵਾਈਡ ਨਹੀਂ ਕਰਵਾਉਂਦੀ, ਸਮਾਂ ਪਹਿਲਾਂ ਵਾਲਾ ਚੌਲ ਨਹੀਂ ਚੱਕਦੀ, ਤਾਂ ਅਸੀਂ ਝੋਨੇ ਲਈ ਕੀ ਕਰਾਂਗੇ? ਅਸੀਂ ਕੁਝ ਨਹੀਂ ਕਰ ਸਕਦੇ। ਸਭ ਤੋਂ ਮਾੜੀ ਗੱਲ ਤਾਂ ਇਹ ਹੈ ਕਿ ਸਾਡੀ ਸਰਕਾਰ ਵੱਲੋਂ ਇਹ ਕਹਿਣਾ ਕਿ ਅਸੀਂ ਕੁਝ ਨਹੀਂ ਕਰ ਸਕਦੇ। ਭਾਈ, ਜੇ ਤੁਸੀਂ ਕੁਝ ਨਹੀਂ ਕਰ ਸਕਦੇ, ਅਜਿਹੀਆਂ ਪਰਿਸਥਿਤੀਆਂ ਦੇ ਨਾਲ ਨਜਿੱਠਣ ਦੀ ਤੁਹਾਡੇ ਵਿੱਚ ਕਪੈਸਿਟੀ ਨਹੀਂ ਹੈ, ਤਾਂ ਫਿਰ ਤੁਸੀਂ ਐਡੀ ਵੱਡੀ ਜ਼ਿੰਮੇਵਾਰੀ ਚੱਕਣੀ ਨਹੀਂ ਸੀ ਜਿਹੜੀ ਤੁਸੀਂ ਚੱਕ ਲਈ। ਪਿਛਲੇ ਸਾਲ ਵੀ ਕਿਸਾਨ ਰੱਜ ਕੇ ਰੁਲਿਆ, ਰੱਜ ਕੇ ਖਰਾਬ ਕੀਤਾ ਔਰ ਬਰਬਾਦ ਕਰਕੇ ਰੱਖਤਾ, ਤੇ ਇਸ ਵਾਰੀ ਫੇਰ ਉਹੀ ਤਿਆਰੀ ਦੁਬਾਰਾ ਫੇਰ ਹੋ ਰਹੀ ਹੈ। ਇਹ ਕਿਸੇ ਵੀ ਕੀਮਤ ਦੇ ਉੱਤੇ ਬਰਦਾਸ਼ਤ ਨਹੀਂ ਕੀਤੀਆਂ ਜਾ ਸਕਦੀਆਂ। ਇਹਨਾਂ ਸਾਰੇ ਹਾਲਾਤਾਂ ਨੂੰ ਵੇਖ ਕੇ ਅਸੀਂ ਸਮਝਦੇ ਹਾਂ ਕਿ ਇਹ ਲੜਾਈ ਕੇਵਲ ਕਿਸਾਨ ਦੀ ਨਹੀਂ ਰਹੀ, ਇਹ ਹਰ ਵਰਗ ਦੀ ਲੜਾਈ ਬਣ ਗਈ ਹੈ। ਤੋ ਜਿੰਨੇ ਵੀ ਕਮਿਊਨਿਟੀਆਂ ਦੇ ਲੋਕ ਨੇ, ਜਿੰਨੀਆਂ ਵੀ ਯੂਨੀਅਨਸ ਨੇ, ਚਾਹੇ ਉਹ ਵਪਾਰ ਮੰਡਲ ਹੈ, ਚਾਹੇ ਉਹ ਸਟੂਡੈਂਟਾਂ ਦੀ ਯੂਨੀਅਨ ਹੈ, ਚਾਹੇ ਮਜ਼ਦੂਰਾਂ ਦੀ ਯੂਨੀਅਨ ਹੈ, ਚਾਹੇ ਰਿਕਸ਼ਾ ਚਾਲਕਾਂ ਦੀ ਯੂਨੀਅਨ ਹੈ, ਜੋ ਵੀ ਯੂਨੀਅਨਸ ਨੇ, ਕਿਸਾਨਾਂ ਦੀਆਂ ਯੂਨੀਅਨਾਂ, ਸਭ ਨੂੰ ਸਾਡੀ ਅਪੀਲ ਹੈ ਹੱਥ ਜੋੜ ਕੇ ਕਿ ਭਾਈ ਹੁਣ ਇਹ ਲੜਾਈ ਹੈ ਜਿਹੜੀ ਬਹੁਤ ਵੱਡੀ ਪੱਧਰ ਦੇ ਉੱਤੇ ਸਾਨੂੰ ਇਕੱਠੇ ਹੋ ਕੇ ਲੜਨੀ ਪੈਣੀ ਤੇ ਏਕਤਾ ਦੀ ਲੋੜ ਹੈ। ਆਓ ਏਕਤਾ ਕਰਕੇ ਇਸ ਲੜਾਈ ਨੂੰ ਅੱਗੇ ਤੋਰੀਏ। ਜਿਵੇਂ ਇਹਦੇ ਲਈ ਅਸੀਂ ਆ ਲੁਧਿਆਣਾ ਦੇ ਅੰਦਰ ਜਿੱਥੇ ਆਪਾਂ ਅੱਜ ਬੈਠੇ ਹਾਂ, ਲੁਧਿਆਣਾ ਦਾ ਪਿੰਡ ਜੋਧਾਂ, ਜਿਹਦੇ ਵਿੱਚ 7 ਤਰੀਕ ਨੂੰ, 7 ਅਗਸਤ ਨੂੰ ਇਸ ਲੈਂਡ ਪੂਲਿੰਗ ਦੇ ਖਿਲਾਫ ਲੱਖਾਂ ਲੋਕਾਂ ਦਾ ਇਕੱਠ ਕਰਕੇ ਭਗਵੰਤ ਮਾਨ ਸਰਕਾਰ ਦੀ ਉਸ ਜਿਹੜੇ ਝੂਠੇ ਦਾਅਵੇ ਕੀਤੇ ਜਾ ਰਹੇ ਨੇ ਕਿ ਲੋਕ ਮੇਰੇ ਨਾਲ ਨੇ, ਕਿਸਾਨ ਮੈਨੂੰ ਜ਼ਮੀਨ ਦੇ ਰਹੇ ਨੇ, ਮੇਰੇ ਹੱਕ 'ਚ ਲੋਕ ਭੁਗਤ ਰਹੇ ਨੇ, ਉਹ ਸਾਰੇ ਦੇ ਸਾਰੇ ਦਾਅਵੇ ਖੋਖਲੇ ਸਾਬਤ ਕਰਾਂਗੇ, ਲੋਕਾਂ ਦਾ ਇਕੱਠ ਦੱਸੇਗਾ। ਸੋ ਉਹ ਇਕੱਠ ਕਰਨ ਜਾ ਰਹੇ ਹਾਂ। ਉਦੋਂ ਬਾਅਦ 16 ਅਗਸਤ ਨੂੰ ਮਾਝੇ ਤੇ ਦੁਆਬੇ ਦੇ ਜਿਹੜੇ ਸਾਡੇ 5-6 ਜ਼ਿਲ੍ਹੇ ਆ, ਇਧਰਲੇ ਪਾਸੇ ਅਸੀਂ ਮਾਲਵੇ ਦਾ ਕੀਤਾ ਹੈ, ਮਾਝੇ ਤੇ ਦੁਆਬੇ ਦੇ ਜ਼ਿਲ੍ਹਿਆਂ ਦਾ ਉਧਰ ਕਰਨਾ ਹੈ। ਉਹ ਅਸੀਂ ਕੀ ਆ ਉਹ ਜਗ੍ਹਾ ਦਾ ਨਾਂ? ਬਾਬਾ ਬਕਾਲਾ ਜੀ। ਬਾਬਾ ਬਕਾਲਾ ਦੇ ਵਿੱਚ ਇਹ ਜੀ ਲੈਂਡ ਪੂਲਿੰਗ ਦੇ ਖਿਲਾਫ ਇੱਕ ਵੱਡੀ ਕਿਸਾਨ ਮਹਾਪੰਚਾਇਤ ਹੋਰ ਇੱਕ ਦਿਨ ਦੀ ਕਰਾਂਗੇ। ਔਰ ਉਸ ਤੋਂ ਜਿਹੜੇ ਬਾਕੀ ਗੱਲਾਂ ਨੇ ਤੁਹਾਡੇ ਨਾਲ, ਉਹ ਸਾਡੇ ਮੇਰੇ ਨਾਲ ਹਰਿਆਣੇ ਤੋਂ ਜਰਨੈਲ ਸਿੰਘ ਜੀ ਆਏ ਹੋਏ ਨੇ, ਇਹ ਤੁਹਾਡੇ ਨਾਲ ਗੱਲ ਸਾਂਝੀ ਕਰਨਗੇ, ਕਿਉਂਕਿ ਅਸੀਂ ਜਿਹੜਾ ਓਵਰਆਲ ਇੰਡੀਆ ਬਹੁਤ ਸਾਰੇ ਪ੍ਰੋਗਰਾਮ ਦੇ ਰੱਖੇ ਨੇ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਪਿਛਲੇ ਅੰਦੋਲਨ ਦੀਆਂ, ਜਿਹੜਾ ਅੰਦੋਲਨ ਆਪਾਂ ਹੁਣ ਲੜ ਕੇ ਹਟੇ ਹਾਂ, ਬੇਸ਼ੱਕ ਸਰਕਾਰ ਨੇ ਸਾਡਾ ਉਹ ਅੰਦੋਲਨ ਧੋਖੇ ਦੇ ਨਾਲ ਆਗੂਆਂ ਨੂੰ ਗ੍ਰਿਫਤਾਰ ਕਰਕੇ ਲੋਕਾਂ ਨੂੰ ਉੱਥੋਂ ਖਦੇੜਤਾ, ਪਰ ਲੋਕਾਂ ਦੇ ਅੰਦਰੋਂ ਅੰਦੋਲਨ ਖਤਮ ਨਹੀਂ ਹੋਇਆ। ਲੋਕਾਂ ਦੀ ਡਿਮਾਂਡ ਜਿੰਨੀ ਦੇਰ ਤੱਕ ਪੂਰੀ ਨਹੀਂ ਹੁੰਦੀ, ਮਸਲੇ ਦਾ ਹੱਲ ਨਹੀਂ ਹੁੰਦਾ, ਐਮਐਸਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ ਔਰ ਲੈਂਡ ਐਕੁਜੀਸ਼ਨ ਐਕਟ 2013 ਨੂੰ ਬਹਾਲ ਕਰਨਾ, ਜਿੰਨੀ ਦੇਰ ਤੱਕ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਉਨੀ ਦੇਰ ਤੱਕ ਇਹ ਲੜਾਈ ਸਾਡੀ ਜਾਰੀ ਰਹੇਗੀ। ਅਲੱਗ-ਅਲੱਗ ਸਟੇਟਾਂ ਦੇ ਵਿੱਚ ਅਸੀਂ ਵੱਡੀਆਂ ਕਿਸਾਨ ਮਹਾਪੰਚਾਇਤਾਂ ਹੋਰ ਕਰਨ ਦੀ ਸਾਡੀ ਤਿਆਰੀ ਹੈ, ਜਿਹਦੇ ਬਾਰੇ ਜਰਨੈਲ ਸਿੰਘ ਜੀ ਰਤੀਆ ਇਹ ਤੁਹਾਡੇ ਨਾਲ ਇਹਦੀ ਸਾਂਝ ਪਾਉਣਗੇ। ਆਓ ਜਰਨੈਲ ਸਿੰਘ, ਇੱਧਰ ਆ ਜਾਓ ਤੁਮ ਇੱਧਰ।